Waheguru ji ਕਾ ਖਾਲਸਾ, waheguru ji ਕੀ fateh। ਸਾਧ ਸੰਗਤ ਜੀ, ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਮਿਹਰ ਭਰਿਆ ਹੱਥ ਸਦਾ ਹੀ ਆਪ ਸਭਨਾਂ ਦੇ ਸਿਰ ਤੇ ਰਹੇ, ਇਹ ਅਰਦਾਸ ਵਾਹਿਗੁਰੂ ਜੀ ਅੱਗੇ ਹੱਥ ਜੋੜ ਕੇ ਹੈ ਜੀ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਪੰਜਾਬ ਵਿੱਚ ਸੂਫੀ ਫਕੀਰਾਂ ਦਾ ਬੜਾ ਜ਼ੋਰ ਸੀ। ਸੂਫੀ ਫਕੀਰ ਤੇ ਤਪਸਵੀ ਕਾਫੀ ਗਿਣਤੀ ਵਿੱਚ ਸਨ, ਪਰ ਈਰਖਾ ਤੇ ਹੰਕਾਰ ਉਹਨਾਂ ਦੇ ਅੰਦਰ ਬਹੁਤ ਭਰਿਆ ਹੋਇਆ ਸੀ। ਉਹਨਾਂ ਦੇ ਹਿਰਦੇ ਤਪੇ ਰਹਿੰਦੇ ਸੀ ਤੇ ਜੇ ਕੋਈ ਉਹਨਾਂ ਨਾਲ ਬਹਿਸ ਕਰਦਾ ਤਾਂ ਉਹ ਗਰਮ ਹੋ ਕੇ ਮਰਨ ਮਰਾਉਣ ਤੇ ਵੀ ਤੁੱਲ ਜਾਂਦੇ ਸਨ। ਐਸੇ ਤਰ੍ਹਾਂ ਦਾ ਇੱਕ ਫਕੀਰ ਸੀ ਮੀਆਂ ਮਿੱਠੂ। ਇਹ ਸਿਆਲਕੋਟ ਤੋਂ ਥੋੜੀ ਦੂਰ ਰਹਿੰਦਾ ਸੀ। ਗੁਰੂ ਪਿਆਰਿਓ, ਹਮਜ਼ਾ ਗੌਸ ਨੂੰ ਸਿੱਧੇ ਰਾਹ ਪਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮੀਏ ਮਿੱਠੇ ਵੱਲ ਚੱਲ ਪਏ। ਮੀਏ ਦੇ ਬੇਅੰਤ ਚੇਲੇ ਸਨ। ਤਪ, ਅਲਮਸਤੀ ਤੇ ਸੁਤੰਤਰਤਾ ਦਾ ਦਾਅਵਾ ਕਰਕੇ ਉਸਨੇ ਬਹੁਤ ਸਾਰੇ ਹਿੰਦੂ ਨੌਜਵਾਨ ਬੱਚਿਆਂ ਨੂੰ ਮੁਸਲਮਾਨ ਬਣਾ ਲਿਆ ਸੀ। ਧਾਗੇ, ਤਵੀਤ ਤੇ ਜੰਤਰ ਮੰਤਰ ਕਰਦਾ ਸੀ। ਹਜ਼ਾਰਾਂ ਔਰਤਾਂ ਮਰਦ ਉਸ ਦੇ ਡੇਰੇ ਵਿੱਚ ਬੈਠੇ ਰਹਿੰਦੇ ਸਨ। ਕੋਈ ਔਲਾਦ ਦੀ ਮੰਗ ਕਰਦਾ ਸੀ ਤੇ ਕੋਈ ਦੁਸ਼ਮਣ ਨੂੰ ਬਰਬਾਦ ਕਰਵਾਉਣਾ ਚਾਹੁੰਦਾ ਸੀ ਤੇ ਕੋਈ ਧਾਗਾ ਕਰਾਉਣਾ ਚਾਹੁੰਦਾ ਸੀ। ਕੋਈ ਇਸਤਰੀ ਉਹਦੇ ਵਸ ਵਿੱਚ ਹੋ ਜਾਏ, ਐਸੀਆਂ ਗੈਰ ਕੁਦਰਤੀ ਗੱਲਾਂ ਹੁੰਦੀਆਂ ਸਨ। ਭਰਮ ਤੇ ਪਖੰਡ ਬਹੁਤ ਜ਼ੋਰਾਂ ਤੇ ਸੀ। ਉਸਦੇ ਚੇਲੇ ਨਿਰਾਲੇ ਸਨ। ਚੇਲਿਆਂ ਵਿੱਚ ਐਸੇ ਪੁਰਸ਼ ਵੀ ਸਨ ਜੋ ਦੁਰਾਚਾਰੀ ਵੀ ਸਨ। ਨਸ਼ਾ ਭੰਗ ਪੀ ਕੇ ਪਾਗਲ ਹੋਏ ਬੁਰਾਈਆਂ ਹੀ ਸੋਚਦੇ ਰਹਿੰਦੇ ਸੀ। ਅਨੇਕਾਂ ਪਤੀਵਰਤਾ ਔਰਤਾਂ ਦੇ ਧਰਮਾਂ ਨੂੰ ਦਾਗ ਲਾਇਆ ਜਾਂਦਾ ਸੀ। ਮੀਏ ਮਿੱਠੇ ਦੇ ਡੇਰੇ ਦੀ ਅੰਧੇਰਗਰਦੀ ਦੀ ਚਰਚਾ ਦੂਰ ਦੂਰ ਤੱਕ ਪਹੁੰਚੀ ਹੋਈ ਸੀ। ਗੁਰੂ ਜੀ ਨੂੰ ਵੀ ਕਿਸੇ ਦੁਖੀ ਨੇ ਇਹ ਵਾਰਤਾ ਸੁਣਾਈ ਤਾਂ ਗੁਰੂ ਸਾਹਿਬ ਜੀ ਉਸ ਸਮੇਂ ਮੀਏ ਮਿੱਠੇ ਵੱਲ ਚੱਲ ਪਏ। ਪਿੰਡ ਤੋਂ ਬਾਹਰ ਮੀਏ ਮਿੱਠੇ ਦਾ ਡੇਰਾ ਸੀ। ਗੁਰੂ ਸਾਹਿਬ ਜੀ ਉਸ ਦੇ ਡੇਰੇ ਦੇ ਨੇੜੇ ਰਾਹ ਉੱਤੇ ਜਾ ਕੇ ਬੈਠ ਗਏ। ਗੁਰੂ ਸਾਹਿਬ ਜੀ ਦਾ ਬਾਣਾ ਨਾ ਹਿੰਦੂ ਸਾਧਾਂ ਵਰਗਾ ਸੀ, ਨਾ ਮੁਸਲਮਾਨ ਫਕੀਰਾਂ ਵਰਗਾ ਸੀ। ਮੀਏ ਮਿੱਠੇ ਦੇ ਚੇਲੇ ਗੁਰੂ ਜੀ ਤੇ ਭਾਈ ਮਰਦਾਨੇ ਜੀ ਨੂੰ ਦੇਖ ਕੇ ਬੜੇ ਹੈਰਾਨ ਹੋਏ। ਕਈ ਗੁਰੂ ਸਾਹਿਬ ਜੀ ਕੋਲ ਖਲੋ ਗਏ ਤੇ ਕਈ ਪੁੱਛਣ ਵੀ ਲੱਗ ਪਏ ਕਿ ਗੁਰੂ ਜੀ, ਤੁਸੀਂ ਕਿੱਥੋਂ ਆਏ ਹੋ ਤੇ ਤੁਸੀਂ ਕੌਣ ਹੋ? ਪਰ ਗੁਰੂ ਜੀ ਚੁੱਪ ਰਹੇ, ਕਿਸੇ ਨਾਲ ਕੁਝ ਵੀ ਬਚਨ ਬਲਾਸ ਨਾ ਕੀਤਾ। ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਗੁਰੂ ਸਾਹਿਬ ਜੀ ਪ੍ਰਭੂ ਪ੍ਰੇਮ ਵਿੱਚ ਮਗਨ ਹੋ ਕੇ ਲੀਨ ਹੋ ਗਏ ਤੇ ਕੁਝ ਸ਼ਬਦਾਂ ਦਾ ਉਚਾਰਨ ਕੀਤਾ। ਗੁਰੂ ਸਾਹਿਬ ਜੀ ਦੇ ਸ਼ਬਦਾਂ ਨੂੰ ਸੁਣ ਕੇ ਕੁਝ ਚੇਲੇ ਝੂਮਣ ਲੱਗ ਪਵੇ। ਉਹਨਾਂ ਦੇ ਹਿਰਦੇ ਵਿੱਚ ਸਦੀਆਂ ਤੋਂ ਵਸੇ ਹੋਏ ਹਨੇਰੇ ਜਿਹੜੇ ਸੀ ਉਹ ਉਹਨਾਂ ਵਿੱਚ ਚਾਨਣ ਹੋਣ ਲੱਗ ਪਿਆ। ਇੱਕ ਉਹਨਾਂ ਵਿੱਚ ਮੀਆਂ ਮਿੱਠੇ ਦਾ ਬੜਾ ਸਿਆਣਾ ਚੇਲਾ ਸੀ। ਉਹਨੇ ਇਸਲਾਮਵਾਦ ਦੀਆਂ ਪੁਸਤਕਾਂ ਦਾ ਗਿਆਨ ਸੁਣਿਆ ਹੋਇਆ ਸੀ। ਉਸਨੇ ਬਹੁਤ ਸਾਰੀਆਂ ਐਸੀਆਂ ਗੱਲਾਂ ਸੁਣੀਆਂ ਹੋਈਆਂ ਸੀ ਜੋ ਗੁਰੂ ਸਾਹਿਬ ਜੀ ਦੇ ਵਚਨਾਂ ਨਾਲ ਮੇਲ ਨਹੀਂ ਖਾਂਦੀਆਂ ਸਨ। ਉਹ ਭੱਜਾ ਭੱਜਾ ਮੀਆਂ ਮਿੱਠੇ ਕੋਲ ਗਿਆ ਤੇ ਹੱਥ ਜੋੜ ਕੇ ਕਿਹਾ, ਹੇ ਮੁਰਸ਼ਿਦ, ਦੋ ਮਨੁੱਖ ਆਏ ਹਨ, ਉਹਨਾਂ ਦਾ ਬਾਣਾ ਅਜੀਬ ਹੈਗਾ ਵਾ, ਉਹ ਤੇ ਉਹਨਾਂ ਦੇ ਬੋਲ ਵੀ ਜਿਹੜੇ ਨੇ ਬਹੁਤ ਨਿਰਾਲੇ ਨੇ, ਉਹ ਕਲਾਮ ਵੀ ਨਿਰਾਲਾ ਹੀ ਪੜ੍ਹਦੇ ਹਨ। ਤਾਂ ਮੀਆਂ ਮਿੱਠੇ ਨੇ ਕਿਹਾ, ਉਹ ਕੀ ਕਹਿੰਦੇ ਹਨ? ਚੇਲੇ ਨੇ ਕਿਹਾ ਕਿ ਇੱਕ ਨੇ ਆਖਿਆ ਏ ਕਿ ਲੱਖ ਪਤਾਲ ਹਨ ਤੇ ਲੱਖਾਂ ਹੀ ਆਕਾਸ਼ ਹਨ, ਕੋਈ ਵੀ ਖੁਦਾ ਦੇ ਕੰਮਾਂ ਦੀ ਸਾਰ ਨਹੀਂ ਲੈ ਸਕਦਾ, ਪਰ ਤੁਸੀਂ ਤੇ ਸਾਰੇ ਮੁਸਲਮਾਨ ਤਾਂ ਸੱਤ ਪਤਾਲ ਤੇ ਸੱਤ ਆਕਾਸ਼ ਮੰਨਦੇ ਹੋ, ਇਸ ਲਈ ਕੌਣ ਸੱਚਾ ਏ? ਤਦ ਮੀਆਂ ਮਿੱਠਾ ਨੇ ਕਿਹਾ, ਅਸੀਂ ਤਾਂ ਉਹ ਕੁਝ ਦੱਸਦੇ ਹਾਂ ਜੋ ਕੁਝ ਸਾਡੇ ਵਲੀ ਨੇ ਸਾਨੂੰ ਦੱਸ ਕੇ ਗਏ ਨੇ, ਇਹ ਪਤਾ ਨਹੀਂ ਕੌਣ ਆ। ਤਾਂ ਚੇਲੇ ਨੇ ਕਿਹਾ ਕਿ ਤੁਸੀਂ ਪਤਾ ਕਰੋ ਤੇ ਅੱਗੇ ਜਾ ਕੇ ਮਿਲੋ ਉਹਨਾਂ ਨੂੰ, ਕਿਤੇ ਕੰਮ ਹੀ ਨਾ ਵਿਗੜ ਜਾਵੇ, ਉਹ ਤਾਂ ਕੁਫਰ ਦਾ ਪ੍ਰਚਾਰ ਕਰ ਰਹੇ ਹਨ। ਤਦ ਮੀਆਂ ਮਿੱਠਾ ਨੇ ਹੱਸ ਕੇ ਕਿਹਾ, ਮੇਰੇ ਜਿਉਂਦੇ ਜੀ ਕੁਫਰ ਦਾ ਪ੍ਰਚਾਰ ਨਹੀਂ ਹੋ ਸਕਦਾ, ਕੋਈ ਵੀ ਵਲੀ ਪੀਰ ਮੇਰਾ ਮੁਕਾਬਲਾ ਕਰਨ ਵਾਲਾ ਨਹੀਂ ਆ, ਮੇਰੇ ਨਾਂ ਦਾ ਪਤਾ ਹੈ, ਮੈਂ ਮੀਆਂ ਮਿੱਠਾ ਹਾਂ। ਗੁਰੂ ਪਿਆਰਿਓ, ਚਿਮਟੇ ਨੂੰ ਜ਼ਮੀਨ ਤੇ ਮਾਰ ਕੇ ਕਹਿਣ ਲੱਗਾ, ਇਹ ਮੇਰਾ ਕਰਾਮਾਤੀ ਚਿਮਟਾ ਏ। ਇਹ ਕਹਿ ਕੇ ਰਿੱਧੀਆਂ ਸਿੱਧੀਆਂ ਦਾ ਮਾਲਕ ਮੀਆਂ ਮਿੱਠਾ ਉੱਠ ਕੇ ਖੜਾ ਹੋਇਆ, ਗਲ ਦੇ ਲੰਮੇ ਚੋਲੇ ਨੂੰ ਠੀਕ ਕੀਤਾ, ਤਸਬੀਹ ਨੂੰ ਦੇਖਿਆ, ਚਿਮਟਾ ਹੱਥ ਵਿੱਚ ਫੜਿਆ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਲ ਚੱਲ ਪਿਆ। ਮਨ ਵਿੱਚ ਧਾਰਿਆ ਕਿ ਉਹ ਹਿੰਦੂ ਹੈ ਤਾਂ ਮੁਸਲਮਾਨ ਬਣਾ ਦੇਵਾਂਗਾ, ਜੇ ਮੁਸਲਮਾਨ ਹੈ ਤਾਂ ਚੇਲਾ ਆਪਣਾ ਉਹਨੂੰ ਬਣਾਵਾਂਗਾ। ਪਰ ਹੰਕਾਰੀ ਪੀਰ ਐ ਨਹੀਂ ਸੀ ਸਮਝਦਾ ਕਿ ਹੰਕਾਰ ਦੀ ਫਾਹੀ ਵਿੱਚ ਫਸਿਆ ਹੋਇਆ ਪੀਰ ਸੁਤੰਤਰ ਆਤਮਾ ਨੂੰ ਫੜਨ ਵਾਸਤੇ ਚੱਲਿਆ ਏ, ਜੋ ਖੁੱਲੇ ਅਸਮਾਨਾਂ ਵਿੱਚ ਉਡਾਰੀਆਂ ਮਾਰ ਰਹੀ ਸੀ। ਮੀਆਂ ਮਿੱਠਾ ਗੁਰੂ ਸਾਹਿਬ ਜੀ ਦੇ ਨੇੜੇ ਪਹੁੰਚਿਆ ਤਾਂ ਗੁਰੂ ਸਾਹਿਬ ਜੀ ਦੇ ਪ੍ਰਭਾਵਸ਼ਾਲੀ ਤੇ ਮਨਮੋਹਣ ਚਿਹਰੇ ਵੱਲ ਉਸਨੇ ਵੇਖਿਆ ਏ। ਰਬੀ ਨੂਰ ਦੀਆਂ ਕਿਰਨਾਂ ਨੇ ਉਸਦੇ ਨੈਣਾਂ ਨੂੰ ਝੁੰਝਲਾ ਦਿੱਤਾ ਏ। ਪੈਰ ਧਰਤੀ ਨਾਲ ਜੁੜ ਗਏ, ਅਣਤੱਕ ਅੱਖਾਂ ਨਾਲ ਦੇਖਣ ਦਾ ਯਤਨ ਕਰਨ ਲੱਗਾ। ਉਸ ਦੀਆਂ ਅੱਖਾਂ ਅੱਗੇ ਇਹ ਅੱਖਰ ਆਉਣ ਲੱਗ ਪਏ, ਨਿਰੰਕਾਰ ਸੱਚ ਨਿਰਲੇਪ, ਆਤਮਾ ਭਗਤੀ ਰੋਸ਼ਨੀ। ਗੁਰੂ ਪਿਆਰਿਓ, ਉਸ ਵੇਲੇ ਭਾਈ ਮਰਦਾਨਾ ਜੀ ਰਬਾਬ ਵਜਾ ਰਿਹਾ ਸੀ ਤੇ ਗੁਰੂ ਸਾਹਿਬਾਂ ਜੀ ਰੱਬੀ ਬਾਣੀ ਦਾ ਕੀਰਤਨ ਕਰ ਰਹੇ ਸਨ। ਰਾਗ ਵਿੱਚ ਜਾਦੂ ਹੁੰਦਾ ਏ। ਰਸ ਅਤੇ ਪ੍ਰੇਮ ਭਰਿਆ ਕੀਰਤਨ ਸੁਣ ਕੇ ਮੀਆਂ ਮਿੱਠੇ ਦਾ ਹੰਕਾਰ ਚੂਰ ਚੂਰ ਹੋ ਗਿਆ। ਪੀਰ ਦੇ ਹੰਕਾਰੀ ਨੈਣ ਨੀਵੇਂ ਹੋ ਗਏ।
ਹੌਲੀ ਹੌਲੀ ਅੱਗੇ ਵਧਿਆ ਤੇ ਗੁਰੂ ਸਾਹਿਬਾਂ ਦੇ ਕੋਲ ਜਾ ਕੇ ਜਾ ਖਲੋਤਾ ਏ, ਪਰ ਉਸਨੇ ਆਪਣਾ ਸਿਰ ਨਹੀਂ ਨਿਵਾਇਆ, ਉਸਨੇ ਕੋਈ ਆਦਰ ਨਾ ਕੀਤਾ। ਖਲੋਤਾ ਗੁਰੂ ਸਾਹਿਬਾਂ ਵੱਲ ਵੇਖਦਾ ਏ। ਗੁਰੂ ਜੀ ਦੇ ਸ਼ਕਤੀਮਾਨ ਨੈਣਾਂ ਨੇ ਉਹਦੇ ਨੈਣਾਂ ਨੂੰ ਖਿੱਚ ਲਿਆ ਏ। ਫਿਰ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਹਾ, ਆਓ ਮੀਆਂ ਮਿੱਠਾ ਜੀ ਬੈਠੋ, ਜੀਵਨ ਦੀ ਘੜੀ ਨੂੰ ਸਫਲਾ ਕਰੀਏ। ਸਤਸੰਗ ਹੀ ਜੀਵਨ ਸਫਲਾ ਕਰ ਸਕਦਾ ਏ। ਆਪਾਂ ਸੁਦਾਗਰ ਹਾਂ, ਕੋਈ ਚੰਗੀ ਸੁਦਾਗਰੀ ਕਰੀਏ। ਗੁਰੂ ਜੀ ਨੇ ਬਚਨ ਕੀਤਾ। ਮੀਆਂ ਮਿੱਠਾ ਤੇ ਬੈਠ ਗਿਆ ਏ ਤੇ ਸੋਚਣ ਲੱਗਾ, ਇਹ ਹਿੰਦੂ ਜਾਪਦੇ ਹਨ, ਇਹ ਮੁਸਲਮਾਨ ਵੀ ਹੋ ਸਕਦੇ ਹਨ। ਗੁਰੂ ਪਿਆਰਿਓ, ਮੀਆਂ ਮਿੱਠੇ ਦੇ ਹਿਰਦੇ ਵਿੱਚ ਭਰਮ ਸੀ, ਮਨੁੱਖਤਾ ਨਾਲ ਪਿਆਰ ਨਹੀਂ ਸੀ। ਉਹ ਆਪਣੇ ਮੁਸਲਮਾਨ ਧਰਮ ਨਾਲ ਪਿਆਰ ਕਰਦਾ ਸੀ, ਜੀਵਨ ਤੇ ਭਗਤੀ ਦੀ ਖੋਜ ਨਹੀਂ ਸੀ। ਮੁਸਲਮਾਨ ਮਤ ਦੇ ਵਾਧੇ ਦੀ ਉਸ ਦੇ ਮਨ ਵਿੱਚ ਧੁਨ ਸਵਾਰ ਰਹਿੰਦੀ। ਗੁਰੂ ਜੀ ਨੇ ਕੀਰਤਨ ਦੀ ਸਮਾਪਤੀ ਨਹੀਂ ਕੀਤੀ, ਸਗੋਂ ਗਾਈ ਗਏ। ਗੁਰੂ ਸਾਹਿਬਾਂ ਨੇ ਇੱਕ ਸ਼ਬਦ ਗਾਇਆ ਸੀ, ਉਸ ਦਾ ਭਾਵ ਇਹ ਵੀ ਕਿ ਹੇ ਪੁਰਸ਼ਾ, ਇਸ ਦ੍ਰਿਸ਼ਟੀਮਾਨ ਜਗਤ ਦੇ ਵਿੱਚ ਪਰਮਾਤਮਾ ਦੀ ਭਗਤੀ ਸਿਮਰਨ ਦਾ ਵਪਾਰ ਕਰਨ ਵਾਸਤੇ ਤੈਨੂੰ ਮਾਨਸ ਦੇਹ ਪ੍ਰਾਪਤ ਹੋਈ ਏ। ਇਸ ਵਾਸਤੇ ਗੁਰੂ ਸੁਦਾਗਰ ਕੋਲ ਜਾ ਕੇ ਭਗਤੀ ਤੇ ਸੱਚ ਦਾ ਵਪਾਰ ਕਰ, ਜੋ ਮੁਨਾਫਾ ਹੋਵੇ ਉਸ ਨੂੰ ਸਾਂਭ ਕੇ ਰੱਖ। ਜਗਤ ਵਿੱਚ ਅਨੇਕਾਂ ਵਸਤੂਆਂ ਹਨ ਜਿਹੜੀਆਂ ਪਿਆਰੀਆਂ ਹਨ, ਉਹ ਵਸਤੂਆਂ ਇਹ ਦੁਨੀਆ ਛੱਡਣ ਵੇਲੇ ਨਾਲ ਨਹੀਂਓ ਜਾਂਦੀਆਂ, ਉਹ ਇੱਥੇ ਹੀ ਰਹਿ ਜਾਂਦੀਆਂ ਹਨ। ਉਹ ਵਸਤੂਆਂ ਇਕੱਠੀਆਂ ਕਰਨੀਆਂ ਚਾਹੀਦੀਆਂ ਹਨ ਜੋ ਤੁਰਨ ਲੱਗਿਆਂ ਸਾਥ ਚੱਲੇ ਤੇ ਰਾਹ ਵਿੱਚ ਸਹਾਇਤਾ ਕਰੇ। ਉਹ ਪਰਮਾਤਮਾ ਜੋ ਅੱਗੇ ਦਰਗਾਹ ਵਿੱਚ ਹਿਸਾਬ ਕਰਨ ਵਾਸਤੇ ਬੈਠਾ ਏ, ਉਹ ਬਹੁਤ ਸਿਆਣਾ ਏ, ਉਸ ਦੇ ਕੋਲ ਹੇਰਾਫੇਰੀ ਨਹੀਂ ਚੱਲਦੀ। ਉਹ ਤਾਂ ਚੰਗੀਆਂ ਵਸਤੂਆਂ ਦਾ ਗਾਹਕ ਆ। ਹੁਣ ਪੁੱਛੋਗੇ, ਚੰਗੀਆਂ ਵਸਤੂਆਂ ਕਿਹੜੀਆਂ ਨੇ? ਉਹ ਹੈ RAM ਨਾਮ ਤੇ ਪਰਮਾਤਮਾ ਦਾ ਸਿਮਰਨ। ਇਸ ਵਾਸਤੇ ਹਰ ਮਨੁੱਖ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਹਰ ਸਿਮਰਨ ਅਤੇ ਹਰ ਉਸਤਤ ਦਾ ਸੌਦਾ ਲੈ ਕੇ ਅੱਗੇ ਜਾਓਗੇ ਤਾਂ ਉਸ ਸਮੇਂ ਨਿਰੰਕਾਰ ਖੁਸ਼ ਹੋਵੇਗਾ। ਉਸ ਪਤੀ ਪਰਮੇਸ਼ਰ ਨੂੰ ਖੁਸ਼ ਕਰਨ ਵਿੱਚ ਹੀ ਸਾਡਾ ਭਲਾ ਹੈ। ਜਿਨ੍ਹਾਂ ਲੋਕਾਂ ਕੋਲ ਪਰਮਾਤਮਾ ਦੀ ਭਗਤੀ ਰਾਸ ਨਹੀਂ ਹੈ, ਉਹਨਾਂ ਨੂੰ ਪਰਮਾਤਮਾ ਕਿਵੇਂ ਸੁੱਖ ਦੇ ਸਕਦਾ ਹੈ? ਉਹ ਕਿਵੇਂ ਸਤਿਕਾਰੇ ਜਾ ਸਕਦੇ ਹਨ? ਪਰਮਾਤਮਾ ਭਗਤੀ ਤੋਂ ਬਿਨਾਂ ਹੋਰ ਸਭ ਕੀਰਤਾਂ ਝੂਠੀਆਂ ਹਨ।
ਜੋ ਮਾੜੇ, ਝੂਠੇ ਤੇ ਠੱਗ ਕਰਮ ਕਰਦੇ ਹਨ, ਉਹਨਾਂ ਦਾ ਮਨ ਤੇ ਸਰੀਰ ਮਾੜਾ ਹੋ ਜਾਂਦਾ ਹੈ। ਜੋ ਤਨ ਮਨ ਕਰਕੇ ਮਾੜੇ ਹੋ ਜਾਂਦੇ ਹਨ, ਦੁਨੀਆਦਾਰੀ ਦੀ ਸੁਦਾਗਰੀ ਕਰਨ ਵਾਸਤੇ ਦਰਗਾਹ ਵਿੱਚ ਸਤਕਾਰੇ ਨਹੀਂ ਹੋ ਜਾਂਦੇ। ਉਹਨਾਂ ਨੂੰ ਸਤਿਗੁਰ ਤੇ ਪ੍ਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ। ਕਈ ਮਨੁੱਖ ਸਾਧੂ, ਪੀਰ, ਬ੍ਰਾਹਮਣ ਇਹ ਅਨੁਭਵ ਕਰਦੇ ਹਨ ਕਿਉਂਕਿ ਉਹਨਾਂ ਦਾ ਜਨਮ ਉੱਚੇ ਖਾਨਦਾਨਾਂ ਵਿੱਚ ਹੋਇਆ ਏ, ਉਹ ਲੋਕਾਂ ਵਿੱਚ ਸਤਿਕਾਰੇ ਹੁੰਦੇ ਹਨ, ਇਸ ਕਰਕੇ ਉਹਨਾਂ ਨੂੰ ਪ੍ਰਭੂ ਸਿਮਰਨ ਦੀ ਲੋੜ ਨਹੀਂ ਆ। ਇਹ ਗੱਲ ਗਲਤ ਏ। ਜੋ ਮਾੜੇ ਕਰਮ ਕਰਦਾ ਏ, ਉਹ ਚਾਹੇ ਕੋਈ ਵੀ ਹੋਵੇ, ਉਹ ਦੁੱਖ ਜ਼ਰੂਰ ਉਠਾਵੇਗਾ। ਜਾਤ ਨੂੰ ਕੋਈ ਨਹੀਂ ਪੁੱਛਦਾ। ਜੋ ਖੋਟੇ ਕਰਮ ਕਰਦਾ, ਉਹ ਆਉਂਦਾ ਜਾਂਦਾ ਤੇ ਪਛਤਾਉਂਦਾ ਏ। ਗੁਰੂ ਸਾਹਿਬਾਂ ਨੇ ਕਿਹਾ, ਹੇ ਪੁਰਸ਼ਾ, ਚੰਗੇ ਗੁਰੂ ਦੇ ਲੜ ਲੱਗ ਕੇ ਮਨ ਨੂੰ ਸਮਝਾਉਣਾ ਚਾਹੀਦਾ ਏ ਕਿ ਹਰੀ ਨਾਮ ਸਿਮਰਨ ਵਿੱਚ ਹੀ ਤੇਰੀ ਵਡਿਆਈ ਏ। ਜੋ ਪਰਮਾਤਮਾ ਦੀ ਭਗਤੀ ਵਿੱਚ ਲੱਗਦੇ ਹਨ, ਉਹਨਾਂ ਨੂੰ ਭਰਮ ਨਹੀਂ ਰਹਿੰਦਾ। ਉਹ ਜਨਮ ਮਰਨ ਦੀ ਮੈਲ ਧੋ ਕੇ ਬੈਠਦੇ ਹਨ ਤੇ ਉਹ ਸਦਾ ਵਾਸਤੇ ਨਿਸ਼ਚਿੰਤ ਹੋ ਜਾਂਦੇ ਹਨ। ਹਰੀ ਦਾ ਸਿਮਰਨ ਕਰਕੇ ਹੀ ਪ੍ਰਾਣੀ ਨੂੰ ਬਹੁਤਾ ਫਲ ਮਿਲਦਾ ਏ। ਜੋ ਪਰਮਾਤਮਾ ਦੀ ਭਗਤੀ ਕਰਦਾ ਏ, ਉਹ ਦਲੇਰ ਏ। ਗੁਰੂ ਪਿਆਰਿਓ, ਇਹ ਸੁਣ ਕੇ ਮੀਆਂ ਮਿੱਠੇ ਦੇ ਹਿਰਦੇ ਉੱਤੋਂ ਈਰਖਾ ਤੇ ਨਫ਼ਰਤ ਦਾ ਪਰਦਾ ਪਾਸੇ ਹਟ ਗਿਆ। ਉਸ ਨੂੰ ਜੋ ਤਪੱਸਿਆ, ਕਾਲਾ ਇਲਮ ਤੇ ਮੁਰਸ਼ਦ ਦੇ ਵਰ ਦਾ ਮਾਣ ਸੀ, ਉਹ ਮਾਣ ਉਹਦਾ ਟੁੱਟ ਗਿਆ ਤੇ ਗੁਰੂ ਸਾਹਿਬਾਂ ਦੇ ਨੇੜੇ ਹੋ ਕੇ ਕਹਿਣ ਲੱਗਾ, ਜੋ ਕੁਝ ਮੈਂ ਆਪਣੇ ਆਪ ਨੂੰ ਸਮਝਦਾ ਸੀ, ਹੁਣ ਮੈਂ ਉਹ ਨਹੀਂ ਰਿਹਾ। ਮੇਰੇ ਤੇ ਮਿਹਰ ਕਰੋ, ਮੈਨੂੰ ਬਖਸ਼ ਦਿਓ। ਮੈਨੂੰ ਇੰਜ ਲੱਗ ਰਿਹਾ ਏ ਜਿਵੇਂ ਮੇਰੀ ਤਪੱਸਿਆ ਦਾ ਫਲ ਮੈਥੋਂ ਖੁੱਸ ਰਿਹਾ ਏ। ਮੇਰਾ ਮਨ ਭਾਰਾ ਹੁੰਦਾ ਜਾ ਰਿਹਾ ਏ, ਕਿਤੇ ਮੈਂ ਖਾਲੀ ਨਾ ਹੋ ਜਾਵਾਂ। ਤੁਸਾਂ ਅੱਲਾਹ ਤਾਲਾ ਦੇ ਰੂਪ ਹੋ। ਤਦ ਗੁਰੂ ਸਾਹਿਬਾਂ ਨੇ ਮੁਸਕਰਾ ਕੇ ਕਿਹਾ, ਮੀਆਂ ਮਿੱਠਿਆ, ਤੇਰਾ ਪ੍ਰਤਾਪ ਸੁਣ ਕੇ ਅਸੀਂ ਤੈਨੂੰ ਮਿਲਣ ਆਏ ਆਂ। ਮੀਆਂ ਮਿੱਠੇ ਨੇ ਕਿਹਾ, ਮੈਂ ਇੱਕ ਮਾਮੂਲੀ ਬੰਦਾ ਹਾਂ, ਮੇਰਾ ਪ੍ਰਤਾਪ ਕੁਝ ਵੀ ਨਹੀਂ ਆ। ਗੁਰੂ ਪਿਆਰਿਓ, ਮੀਆਂ ਮਿੱਠੇ ਦਾ ਇਹ ਬੋਲ ਸੁਣ ਕੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬੜੇ ਪ੍ਰਸੰਨ ਹੋ ਗਏ। ਪ੍ਰਸੰਨ ਹੋ ਕੇ ਮੀਆਂ ਮਿੱਠੇ ਨੂੰ ਨਿਹਾਲ ਕਰ ਦਿੱਤਾ। ਉਸ ਨੂੰ ਸਿਮਰਨ, ਭਗਤੀ, ਲੋਕ ਸੇਵਾ ਤੇ ਨਿਮਾਣਾ ਹੋ ਕੇ ਰਹਿਣ ਦੀ ਜਾਚ ਦੱਸੀ। ਫਿਰ ਮੀਆਂ ਮਿੱਠਾ ਉਸੇ ਤਰ੍ਹਾਂ ਗੁਰੂ ਸਾਹਿਬਾਂ ਤੇ ਅੱਲਾ ਦੇ ਗੁਣ ਗਾਣ ਲੱਗ ਪਿਆ। ਇਸ ਤਰ੍ਹਾਂ ਮੀਆਂ ਮਿੱਠੇ ਦਾ ਹੰਕਾਰ ਤੋੜ ਕੇ ਗੁਰੂ ਜੀ ਅੱਗੇ ਚੱਲ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।